ਸਰ, ਅੱਜ ਜਿਹੜਾ ਕਾਸੋ ਅਪ੍ਰੇਸ਼ਨ ਚਲਾਇਆ ਜਾ ਰਿਹਾ ਸਰ, ਉਹਦੇ ਬਾਰੇ?
ਅੱਜ ਸਾਰੀ ਸਟੇਟ ਦੇ ਵਿੱਚ ਕਾਸੋ ਅਪ੍ਰੇਸ਼ਨ ਚਲਾਇਆ ਗਿਆ ਸੀਗਾ। ਇਸੇ ਤਰ੍ਹਾਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਕਾਸੋ ਅਪ੍ਰੇਸ਼ਨ ਬੜੇ ਲਾਰਜ ਸਕੇਲ ਤੇ ਕੀਤਾ ਗਿਆ। ਟੋਟਲ ਅਠਾਰਾਂ ਥਾਵਾਂ ਤੇ ਕਾਸੋ ਆਪਰੇਸ਼ਨ ਫੁੱਲ ਫੋਰਸ ਸਟਰੈਂਥ ਦੇ ਨਾਲ ਕੀਤਾ ਗਿਆ। ਸਾਰੇ ਆਫੀਸਰਸ ਬਾਹਰ ਸਨ ਔਰ ਇਸ ਆਪਰੇਸ਼ਨ ਦੇ ਦੌਰਾਨ ਅਸੀਂ ਅੱਠ ਐਫ ਆਈ ਆਰ ਰਜਿਸਟਰ ਕੀਤੀਆਂ ਨੇ, ਅੱਠ ਹੀ ਅਕਿਊਜ਼ਡ ਜਿਹੜੇ ਐਨ ਡੀ ਪੀ ਐਸ ਦੇ ਫੜੇ ਨੇ, ਇੱਕ ਪੀਓ ਵੀ ਅਰੈਸਟ ਕੀਤਾ ਗਿਆ। ਪੀਓ ਤੋਂ ਇਲਾਵਾ ਜਿਹੜਾ ਹੈਗਾ ਇਹਦੇ 'ਚ ਇੱਕ ਸੌ ਬੱਤੀ ਗ੍ਰਾਮ ਹੈਰੋਇਨ ਮਿਲੀ ਹੈਗੀ ਹੈ, ਡਰੱਗ ਮਨੀ ਮਿਲਿਆ ਹੈ, ਕਾਫੀ ਮਾਤਰਾ 'ਚ ਲਾਹਨ ਮਿਲੀ ਹੈ ਸ਼ਰਾਬ, ਦੇਸੀ ਸ਼ਰਾਬ ਸੀਗੀ ਨਾਲ ਔਰ ਇਸ ਤੋਂ ਇਲਾਵਾ ਜਿਹੜੇ ਕੋਈ ਐਡਿਕਟ ਨੇ ਉਹਨਾਂ ਦੇ ਲਾਈਟਰ, ਪੰਨੇ ਵਗੈਰਾ ਨਾਲ ਨੇ। ਇਸ ਤੋਂ ਇਲਾਵਾ ਇੱਕ ਸਾਨੂੰ ਅਬੈਂਡਨਡ ਮੈਗਜ਼ੀਨ ਵੀ ਮਿਲਿਆ ਨੌਂ ਐਮ ਐਮ ਦਾ। ਕਾਫੀ ਅਸੀਂ ਥੋਰੋਲੀ ਸਰਚ ਕੀਤੀ ਗਈ ਹੈ, ਥੋਰੋਲੀ ਚੈਕਿੰਗ ਕੀਤੀ ਗਈ ਹੈਗੀ ਹੈ ਔਰ ਇਹ ਆਪਰੇਸ਼ਨ ਜਿਹੜੇ ਅੱਗੇ ਲਗਾਤਾਰ ਚੱਲਦੇ ਰਹਿਣਗੇ।
ਸਰ, ਅੱਜ ਜਿਹੜਾ ਕਾਸੋ ਅਪ੍ਰੇਸ਼ਨ ਚਲਾਇਆ ਜਾ ਰਿਹਾ ਸਰ, ਉਹਦੇ ਬਾਰੇ?
ਅੱਜ ਸਾਰੀ ਸਟੇਟ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ ਸੀਗਾ। ਇਸੇ ਤਰ੍ਹਾਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਕਾਸੋ ਆਪਰੇਸ਼ਨ ਬੜੇ ਲਾਰਜ ਸਕੇਲ ਤੇ ਕੀਤਾ ਗਿਆ। ਟੋਟਲ ਅਠਾਰਾਂ ਥਾਵਾਂ ਤੇ ਕਾਸੋ ਆਪਰੇਸ਼ਨ ਫੁੱਲ ਫੋਰਸ ਸਟਰੈਂਥ ਦੇ ਨਾਲ ਕੀਤਾ ਗਿਆ। ਸਾਰੇ ਆਫੀਸਰਸ ਬਾਹਰ ਸਨ ਔਰ ਇਸ ਆਪਰੇਸ਼ਨ ਦੇ ਦੌਰਾਨ ਅਸੀਂ ਅੱਠ ਐਫ ਆਈ ਆਰ ਰਜਿਸਟਰ ਕੀਤੀਆਂ ਨੇ, ਅੱਠ ਹੀ ਅਕਿਊਜ਼ਡ ਜਿਹੜੇ ਐਨ ਡੀ ਪੀ ਐਸ ਦੇ ਫੜੇ ਨੇ, ਇੱਕ ਪੀਓ ਵੀ ਅਰੈਸਟ ਕੀਤਾ ਗਿਆ। ਪੀਓ ਤੋਂ ਇਲਾਵਾ ਜਿਹੜਾ ਹੈਗਾ ਇਹਦੇ 'ਚ ਇੱਕ ਸੌ ਬੱਤੀ ਗ੍ਰਾਮ ਹੈਰੋਇਨ ਮਿਲੀ ਹੈਗੀ ਹੈ, ਡਰੱਗ ਮਨੀ ਮਿਲਿਆ ਹੈ, ਕਾਫੀ ਮਾਤਰਾ 'ਚ ਲਾਹਨ ਮਿਲੀ ਹੈ ਸ਼ਰਾਬ, ਦੇਸੀ ਸ਼ਰਾਬ ਸੀਗੀ ਨਾਲ ਔਰ ਇਸ ਤੋਂ ਇਲਾਵਾ ਜਿਹੜੇ ਕੋਈ ਐਡਿਕਟ ਨੇ ਉਹਨਾਂ ਦੇ ਲਾਈਟਰ, ਪੰਨੇ ਵਗੈਰਾ ਨਾਲ ਨੇ। ਇਸ ਤੋਂ ਇਲਾਵਾ ਇੱਕ ਸਾਨੂੰ ਅਬੈਂਡਨਡ ਮੈਗਜ਼ੀਨ ਵੀ ਮਿਲਿਆ ਨੌਂ ਐਮ ਐਮ ਦਾ। ਕਾਫੀ ਅਸੀਂ ਥੋਰੋਲੀ ਸਰਚ ਕੀਤੀ ਗਈ ਹੈ, ਥੋਰੋਲੀ ਚੈਕਿੰਗ ਕੀਤੀ ਗਈ ਹੈਗੀ ਹੈ ਔਰ ਇਹ ਆਪਰੇਸ਼ਨ ਜਿਹੜੇ ਅੱਗੇ ਲਗਾਤਾਰ ਚੱਲਦੇ ਰਹਿਣਗੇ।